Hoshiarpur ਦੇ ਥਾਣਾ Dasuha ਅਧੀਨ ਆਉਂਦੇ ਪਿੰਡ ਝਿੰਗੜ ਕਲਾਂ ਦੇ ਪਰਿਵਾਰ ਵੱਲੋਂ ਅੱਜ ਪ੍ਰੈਸ ਕਾਨਫਰੰਸ ਦੌਰਾਨ Dasuha ਪੁਲਿਸ ਤੇ ਵੱਡੇ ਦੋਸ਼ ਲਾਏ ਗਏ ਨੇ ਤੇ ਕਿਹਾ ਕਿ ਪਰਿਵਾਰ ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਚੁੱਕਿਆ ਹੈ ਤੇ SSP Hoshiarpur Sandeep Kumar Malik ਨਾਲ ਵੀ ਮੁਲਾਕਾਤ ਕਰ ਚੁੱਕਿਆ, ਪਰੰਤੂ ਫਿਰ ਵੀ Dasuha ਪੁਲਿਸ ਪਰਿਵਾਰ ਦੀ ਸੁਣਵਾਈ ਨਹੀਂ ਕਰ ਰਹੀ, ਜਿਸ ਤੋਂ ਅੱਕ ਕੇ ਉਹਨਾਂ ਨੂੰ ਮਾਣਯੋਗ highCourt ਦਾ ਸਹਾਰਾ ਲੈਣਾ ਪਿਆ ਤੇ ਮਾਣਯੋਗ highCourt ਵੱਲੋਂ ਦਿੱਤੇ ਹੁਕਮਾਂ ਨੂੰ ਵੀ Hoshiarpur Police ਟਿੱਚ ਜਾਣਦੀ ਹੈ। ਮੀਡੀਆ ਨੂੰ ਸੰਬੋਧਨ ਕਰਦਿਆਂ ਪਿੰਡ ਝਿੰਗੜ ਕਲਾਂ ਦੀ ਰਹਿਣ ਵਾਲੀ ਮਹਿਲਾ ਰਜਿੰਦਰ ਕੌਰ ਨੇ ਕਿਹਾ ਕਿ 16 ਮਈ ਦੀ ਦੇਰ ਸ਼ਾਮ ਉਹ ਘਰ 'ਚ ਮੌਜੂਦ ਸੀ ਤੇ ਇਸ ਦੌਰਾਨ ਪਿੰਡ ਦਾ ਹੀ ਇੱਕ ਨੌਜਵਾਨ ਟਰੈਕਟਰ ਨਾਲ ਉਸਦੇ ਘਰ ਅਗਲਾ ਪੰਚਾਇਤੀ ਰਸਤਾ ਵਾਹ ਰਿਹਾ ਸੀ ਤੇ ਜਦੋਂ ਉਸ ਵੱਲੋਂ ਉਸ ਨੂੰ ਰੋਕਿਆ ਗਿਆ ਤਾਂ ਉਕਤ ਨੌਜਵਾਨ ਵੱਲੋਂ ਉਸ ਨੂੰ ਜਾਤੀ ਸੂਚਕ ਗੱਲਾਂ ਬੋਲਦਿਆਂ ਹੋਇਆਂ ਉਸ ਉੱਪਰ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਸਾਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਇਸ ਤੋਂ ਬਾਅਦ ਟਰੈਕਟਰ ਦੇ ਟਿੱਲਰ ਘਰ ਦੀਆਂ ਕੰਧਾਂ 'ਚ ਮਾਰਨੇ ਸ਼ੁਰੂ ਕਰ ਦਿੱਤੇ ਗਏ। ਪੀੜਤ ਮਹਿਲਾ ਨੇ ਕਿਹਾ ਕਿ ਇਸ ਤੋਂ ਤੁਰੰਤ ਬਾਅਦ ਉਹ Dasuha ਪੁਲਿਸ 'ਚ ਸ਼ਿਕਾਇਤ ਦੇਣ ਲਈ ਪਹੁੰਚੀ ਸੀ, ਪਰੰਤੂ ਪੁਲਿਸ ਨੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ, ਜਿਸ ਤੋਂ ਬਾਅਦ ਉਹਨਾਂ ਵੱਲੋਂ SSP Hoshiarpur ਨਾਲ ਮੁਲਾਕਾਤ ਕਰਕੇ ਸ਼ਿਕਾਇਤ ਦਿੱਤੀ, ਪਰੰਤੂ Dasuha ਪੁਲਿਸ ਦੇ ਐਸਐਚਓ ਨੇ ਉਸ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ, ਜਿਸ ਤੋਂ ਨਿਰਾਸ਼ ਹੋ ਕੇ ਉਹਨਾਂ ਵੱਲੋਂ ਮਾਣਯੋਗ highCourt ਦਾ ਸਹਾਰਾ ਲਿਆ ਗਿਆ ਸੀ ਤੇ ਉੱਚ ਅਦਾਲਤ ਵੱਲੋਂ ਆਪਣਾ ਫੈਸਲਾ ਦਿੰਦਿਆਂ Hoshiarpur Police ਨੂੰ 1 ਮਹੀਨੇ ਅੰਦਰ ਮਾਮਲੇ ਦੀ ਪੜਤਾਲ ਕਰਕੇ ਲੋੜ ਅਨੁਸਾਰ ਪਰਿਵਾਰ ਨੂੰ ਸੁਰੱਖਿਆ ਦੇਣ ਦੇ ਹੁਕਮ ਵੀ ਸੁਣਾਏ ਗਏ ਸੀ, ਪਰੰਤੂ Dasuha ਪੁਲਿਸ ਵੱਲੋਂ ਅੱਜ ਤੱਕ ਮਾਣਯੋਗ ਅਦਾਲਤ ਦੇ ਹੁਕਮਾਂ ਨੂੰ ਵੀ ਨਹੀਂ ਮੰਨਿਆ ਗਿਆ। ਥੱਕ ਕਰਕੇ ਪਰਿਵਾਰ ਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ। ਦੂਜੇ ਪਾਸੇ ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ Dasuha ਦੇ ਐਸਐਚਓ ਰਜਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ Dasuha ਪੁਲਿਸ ਵੱਲੋਂ ਇਸ ਮਾਮਲੇ 'ਚ ਕੋਈ ਵੀ ਢਿੱਲ-ਮੱਠ ਨਹੀਂ ਕੀਤੀ ਗਈ ਹੈ ਤੇ ਡੂੰਘਾਈ ਨਾਲ ਪੁਲਿਸ ਵੱਲੋਂ ਇਸ ਦੀ ਪੜਤਾਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਇਸ ਮਾਮਲੇ 'ਚ ਮਹਿਲਾ ਧਿਰ ਵੱਲੋਂ ਧਮਕੀਆਂ ਦੇਣ ਵਾਲੀ ਸ਼ਿਕਾਇਤ ਪ੍ਰਾਪਤ ਹੋਈ ਸੀ, ਉਸ ਵਿੱਚ ਤੱਥ ਨਾ ਮਿਲਣ ਕਾਰਨ DSP ਬਲਵਿੰਦਰ ਜੋੜਾ ਵੱਲੋਂ ਸ਼ਿਕਾਇਤ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਬੀਤੇ ਕੱਲ੍ਹ ਹੀ ਇੱਕ ਸ਼ਿਕਾਇਤ Dasuha ਪੁਲਿਸ ਨੂੰ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਦਾਲਤੀ ਹੁਕਮਾਂ ਤੋਂ ਬਾਅਦ ਮਾਮਲੇ ਦੀ ਰਿਪੋਰਟ ਤਿਆਰ ਕਰਕੇ ਪੁਲਿਸ ਵੱਲੋਂ ਭੇਜ ਦਿੱਤੀ ਗਈ ਸੀ। Hoshiarpur news ਦੇ ਨਾਲ chetan Kashyap ਦੀ ਰਿਪੋਰਟ।
ਮੇਰਾ ਨਾਂ ਰਜਿੰਦਰ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਪਿੰਡ ਝਿੰਗੜ ਕਲਾਂ ਦੀ ਰਹਿਣ ਵਾਲੀ ਹਾਂ।
ਹਲਕਾ ਕਿਹੜਾ ਜੀ?
ਇਹ Dasuha ਹਲਕਾ ਪੈਂਦਾ ਆ।
ਥਾਣਾ?
ਥਾਣਾ Dasuha.
ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਜੀ?
ਸਰ, ਸਾਨੂੰ ਇਨਸਾਫ ਨਹੀਂ ਜੀ ਮਿਲ ਰਿਹਾ। 16 ਮਈ ਦੀ ਗੱਲ ਹੈ। 16 ਮਈ ਤਕਰੀਬਨ ਸ਼ਾਮ 7:30 ਵਜੇ ਦਾ ਟਾਈਮ ਸੀਗਾ। ਮੈਂ ਘਰ ਵਿੱਚ ਇਕੱਲੀ ਸੀਗੀ, ਮੇਰੇ ਹਸਬੈਂਡ ਤੇ ਬੱਚੇ ਮੇਰੇ ਜਿਮ ਗਏ ਹੋਏ ਸੀ। ਮੈਨੂੰ ਇੱਕ ਲੇਡੀਜ਼ ਮਿਲਣ ਵਾਸਤੇ ਆਈ ਹੋਈ ਸੀਗੀ।
ਤੇ ਜਦੋਂ ਮੈਂ ਖੜਾਕ ਸੁਣਿਆ 7:30 ਵਜੇ ਤੇ ਟਰੈਕਟਰ ਨਾਲ ਜਿੱਦਾਂ ਬਜਰੀ ਧੂ ਹੋ ਰਹੀ ਸੀ, ਮੈਂ ਜਲਦੀ ਜਲਦੀ ਜਿਹੜਾ ਨਾ ਉਹ ਆਪਣੇ ਰਸਤੇ ਵਿੱਚ ਗਈ ਤੇ ਪਾਲਾ ਪੁੱਤਰ ਬਗੀਚਾ ਸਿੰਘ ਰਸਤੇ ਨੂੰ ਬਾਹ ਰਿਹਾ ਸੀਗਾ। ਮੈਂ ਉਹਨੂੰ ਰੋਕਿਆ, ਮੈਂ ਕਿਹਾ ਕਾਕੇ ਵੀ ਤੂੰ ਇਹ ਕੰਮ ਨਾ ਕਰ, ਸਾਡੇ ਕੋਲ ਇਸ ਰਸਤੇ ਦੇ ਪੂਰੇ ਕਾਗਜ਼ ਆ। ਤੁਸੀਂ ਪਹਿਲਾਂ ਹੀ ਮੈਂ ਕਿਹਾ ਤਿੰਨ ਮਰਲੇ ਤੁਸੀਂ ਜਗ੍ਹਾ ਮੱਲੀ ਹੋਈ ਆ, ਸਾਡੇ ਕੋਲ ਤੇ ਇੱਕ ਮਰਲਾ ਹੀ ਆ। ਤੇ ਉਹਦੇ ਚਾਚੇ ਬਹਾਦਰ ਸਿੰਘ ਨੇ ਕਿਹਾ ਕਿ ਤੂੰ ਵਾਹ ਦੇ, ਦੇਖੀ ਜਾਊਗਾ। ਉਹਨੇ ਮੁੰਡੇ ਨੇ ਟਰੈਕਟਰ ਮੇਰੇ ਵੱਲ ਨੂੰ ਇੱਕਦਮ ਮੋੜ ਦਿੱਤਾ। ਜੇ ਮੈਂ ਉੱਥੋਂ ਦੌੜ ਕੇ ਪਰਾਂ ਨਾ ਹੁੰਦੀ ਤਾਂ ਉਹਨੇ ਮੇਰੇ ਉੱਤੇ ਟਰੈਕਟਰ ਚਾੜ੍ਹ ਦਿੱਤਾ ਸੀਗਾ। ਫਿਰ ਉਸ ਮੁੰਡੇ ਨੇ, ਪਾਲੇ ਨੇ ਕੀ ਕਿਹਾ, ਕਹਿੰਦਾ ਵੀ ਤੁਹਾਨੂੰ ਕਬਜ਼ੇ ਅਸੀਂ ਕਰਾਉਂਦੇ ਆ। ਇੱਦਾਂ ਹੀ ਕਹਿੰਦਾ ਤੇਰਾ ਪੂਰਾ ਟੱਬਰ ਮੈਂ ਨਾ ਟਰੈਕਟਰ ਥੱਲੇ ਦੇ ਕੇ ਮਾਰਨਾ, ਜਿੱਦਾਂ ਕੱਲ੍ਹ ਸ਼ਾਹਪੁਰ ਬੰਦਾ ਮਾਰਿਆ ਸੀ। ਸਰ, ਮੈਂ ਇਹ ਗੱਲ ਸੁਣ ਕੇ ਮੈਂ ਪਰਾਂ ਹੋ ਗਈ। ਉਹਨੇ ਟਰੈਕਟਰ ਲੈ ਗਿਆ ਅੱਗੇ, ਅੱਗੇ ਖੜ੍ਹ ਕੇ ਮੇਰੇ ਘਰ ਦੀਆਂ ਕੰਧਾਂ ਵਿੱਚ ਬੈਕ ਕਰ ਕਰ ਟਿੱਲਰ ਮਾਰੇ, ਮੇਰੇ ਘਰ ਦੀਆਂ ਕੰਧਾਂ ਨੂੰ ਵੀ ਨੁਕਸਾਨ ਪਹੁੰਚਾਇਆ। ਫਿਰ ਉਸ ਤੋਂ ਬਾਅਦ ਮੈਂ 112 'ਤੇ ਕੰਪਲੇਨ ਕੀਤੀ। 112 ਦੀ Police ਨੇ ਮੈਨੂੰ ਕੀ ਕਿਹਾ ਕਿ ਤੁਸੀਂ ਆ ਕੇ ਤੇ ਥਾਣੇ ਜਿਹੜੀ ਉਹ ਦਰਖਾਸਤ ਲਿਖਤੀ ਰੂਪ 'ਚ ਦਿਓ। ਮੈਂ ਆਪਣੇ ਹਸਬੈਂਡ ਨੂੰ ਫਿਰ ਰਾਤ 9 ਵਜੇ ਲੈ ਕੇ ਥਾਣੇ ਗਈ, ਉੱਥੇ ਲਿਖਤੀ ਰੂਪ 'ਚ ਦਰਖਾਸਤ ਦਿੱਤੀ, ਪਰ ਕੋਈ ਕਾਰਵਾਈ ਨਹੀਂ ਉਸ ਵੇਲੇ ਹੋਈ। ਦੂਏ ਦਿਨ ਗੁਰਬਚਨ ਸਿੰਘ ASI ਨੇ ਸਾਨੂੰ ਸੱਦਿਆ। ਉੱਥੇ ਥਾਣੇ ਵਿੱਚ ਵੀ ਉਹ ਚਾਚੇ ਭਤੀਜੇ ਨੇ ਸਾਨੂੰ ਧਮਕੀਆਂ ਦਿੱਤੀਆਂ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਫਿਰ SSP ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ, ਪਰ SHO ਸਾਹਿਬ ਨੇ ਉੱਤੇ ਵੀ ਕੋਈ ਕਾਰਵਾਈ ਨਹੀਂ ਕੀਤੀ। ਮਜਬੂਰੀ ਬਸ ਮੈਨੂੰ ਹਾਈਕੋਰਟ ਜਾਣਾ ਪਿਆ। ਹਾਈਕੋਰਟ ਮੈਂ ਡਾਇਰੈਕਸ਼ਨ ਵੀ ਪਾਈ ਤੇ ਪ੍ਰੋਟੈਕਸ਼ਨ ਵੀ ਲਈ, ਪਰ ਉਹ ਬੰਦੇ ਸਾਨੂੰ ਲਗਾਤਾਰ ਉਸੇ ਤਰ੍ਹਾਂ ਹੀ ਧਮਕੀਆਂ ਦਿੰਦੇ ਰਹੇ ਕਿ ਤੁਹਾਨੂੰ ਰਸਤਾ ਅਸੀਂ ਕਢਾਉਂਦੇ ਹਾਂ। ਮੈਂ SSP ਸਾਹਿਬ ਦੇ ਪੇਸ਼ ਹੋ ਕੇ ਸਿਕਿਉਰਿਟੀ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ DSP Dasuha ਕੋਲੋਂ ਤੁਹਾਡੀ ਪੂਰੀ ਜਾਣਕਾਰੀ ਲੈਂਦੇ ਹਾਂ ਤੇ ਫਿਰ ਤੁਹਾਨੂੰ ਸਿਕਿਉਰਿਟੀ ਦੇਵਾਂਗੇ, ਪਰ DSP Dasuha ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਨਾ ਸਾਨੂੰ ਸਿਕਿਉਰਿਟੀ ਦਿੱਤੀ।
ਤੁਸੀਂ ਹਾਈਕੋਰਟ ਵੱਲ ਕਦੋਂ ਰੁਖ ਕੀਤਾ ਸੀ? ਕਿੰਨੀ ਤਰੀਕ ਨੂੰ ਪਟੀਸ਼ਨ ਦਾਇਰ ਕੀਤੀ ਸੀਗੀ ਤੇ ਹਾਈਕੋਰਟ ਨੇ ਫਿਰ ਕੀ ਹੁਕਮ ਦਿੱਤੇ ਆ ਜੀ?
ਅਸੀਂ ਹਾਈਕੋਰਟ 'ਚ ਤਕਰੀਬਨ 3-4 ਤਰੀਕ ਨੂੰ ਜਿਹੜੀ ਸ਼ਾਇਦ ਪਟੀਸ਼ਨ ਦਾਇਰ ਕੀਤੀ ਹੈ। ਜਦੋਂ ਜੂਨ ਵਿੱਚ ਸਾਨੂੰ ਜਿਹੜੀ ਆ ਨਾ ਉੱਥੋਂ ਮਿਲੀ ਹੈ, ਮੇਰੇ ਕਾਗਜ਼ਾਂ ਦੇ ਉੱਪਰ ਲਿਖਿਆ ਆ।
ਇਸ ਮਹੀਨੇ ਜੂਨ ਚ? ਕੀ ਹਾਈਕੋਰਟ, ਮਾਨਯੋਗ ਹਾਈਕੋਰਟ ਨੇ ਕੀ ਹੁਕਮ ਦਿੱਤੇ ਸੀਗੇ?
ਮਾਨਯੋਗ ਹਾਈਕੋਰਟ ਨੇ ਕਿਹਾ ਸੀ ਕਿ ਤੁਸੀਂ 1 ਮਹੀਨੇ ਦੇ ਵਿੱਚ ਵਿੱਚ ਸਾਨੂੰ ਇਹਦੀ ਰਿਪੋਰਟ ਬਣਾ ਕੇ ਭੇਜੋ।
Police ਪ੍ਰਸ਼ਾਸਨ ਨੂੰ ਹਦਾਇਤ ਕੀਤੀ ਸੀ?
ਹਾਂਜੀ, DSP ਸਾਹਿਬ ਨੂੰ ਉਹਨਾਂ ਨੇ SSP ਸਾਹਿਬ ਨੂੰ ਕਿਹਾ ਸੀ, SSP ਸਾਹਿਬ ਨੇ DSP ਸਾਹਿਬ ਨੂੰ ਕਿਹਾ, ਪਰ ਸਰ ਸਾਡੀ ਕਿਤੇ ਸੁਣਵਾਈ ਨਹੀਂ ਹੋਈ। DSP ਸਾਹਿਬ ਨੇ ਫੈਸਲਾ ਵੀ ਕੀਤਾ ਨਾ ਮਾਤਰ। ਜਿਸ ਬੰਦੇ ਨੂੰ ਨਿਸ਼ਾਨਦੇਹੀ ਲਈ ਕਿਹਾ, ਉਸ ਬੰਦੇ ਦੇ ਨਾਂ ਤੇ ਉਹ ਜਗ੍ਹਾ ਹੀ ਹੈ ਨਹੀਂ, ਜਗ੍ਹਾ ਪੰਚਾਇਤੀ ਹੈ ਜੀ।
ਮੈਡਮ, ਜਿਹੜੀ ਜਿਹੜੀ ਜਗ੍ਹਾ ਦੀ ਤੁਸੀਂ ਗੱਲ ਕਰ ਜਾਂ ਰਸਤੇ ਦੀ ਗੱਲ ਕਰ ਰਹੇ, ਤਾਂ ਕੋਈ ਕੋਰਟ 'ਚ ਵੀ ਹੈਗਾ ਕੋਈ ਮਾਮਲਾ?
ਨਹੀਂ, ਕੋਰਟ ਵਿੱਚ ਕੋਈ ਕੇਸ ਨਹੀਂ ਚੱਲਦਾ।
ਤੇ ਇਸ
ਤੁਹਾਡੀ ਆਪਣੀ ਜ਼ਮੀਨ ਆ ਉਹ ਜੀ?
ਨਹੀਂ ਜੀ, ਉਹ ਪੰਚਾਇਤੀ ਰਸਤਾ ਆ।
ਪੰਚਾਇਤੀ ਰਸਤਾ, ਓਕੇ।
ਹਾਂਜੀ।
ਤੇ ਤੁਹਾਨੂੰ ਕਿਉਂ ਧਮਕੀਆਂ ਦਿੰਦੇ ਇਹ ਤਾਂ ਤੁਹਾਡੇ, ਜਿੱਦਾਂ ਤੁਸੀਂ ਕਹਿੰਦੇ ਕਿ ਉਹ ਟਰੈਕਟਰ ਨਾਲ ਘਰ ਦੀਆਂ ਕੰਧਾਂ ਢਾਉਣ ਦੀ ਕੋਸ਼ਿਸ਼ ਕੀਤੀਆਂ, ਉਹ ਕੀ ਕਾਰਨ ਹੈ ਜੀ, ਉਹ ਕਿਉਂ?
ਉਹ ਹਾਂਜੀ, ਉਹ ਕਾਰਨ ਇਹ ਆ ਕਿ ਇਹ ਰਸਤਾ ਨਾ ਲੈਣ, ਰਸਤਾ ਨੱਪਿਆ ਰਵੇ ਉਹਨਾਂ ਕੋਲ, ਉਹ ਇਹ ਚਾਹੁੰਦੇ ਆ।
ਕਿ ਉਹ ਰਸਤਾ ਨੱਪ ਕੇ ਕੀ ਕਰਦੇ ਉੱਤੇ ਕਬਜ਼ਾ ਕਰਨ ਨੂੰ ਕੀ
ਨਹੀਂ, ਉਹ ਗਲੀ ਹੈ।
ਇੱਕ ਇਹਦੇ ਜਿਹੜਾ ਬਹਾਦਰ ਸਿੰਘ ਆ, ਉਹਨੇ ਪਪੂਲਰ ਬੀਜ ਦਿੱਤੇ ਆ ਰਸਤੇ ਵਿੱਚ, ਤੇ ਇਹ ਜਿਹੜਾ ਬੰਦਾ ਆ ਪਾਲਾ ਸਿੰਘ, ਇਹ ਰਸਤੇ ਨੂੰ ਵਾਹ ਕੇ ਪੂਰਾ ਆਪਣਾ ਖੇਤ ਹੀ ਬਣਾਉਣਾ ਚਾਹੁੰਦਾ ਆ।
ਠੀਕ ਹੈ ਜੀ। ਇਹ ਰਸਤਾ ਤੁਹਾਡੇ ਘਰ ਦੇ ਮੇਨ ਗੇਟ ਮੂਹਰੇ ਆ ਜੀ?
ਹਾਂਜੀ, ਮੇਨ ਗੇਟ ਤੋਂ ਸਾਡੇ ਚੱਲਦਾ।
ਅੱਛਾ, ਉਸ ਤੁਸੀਂ ਵਿਰੋਧ ਕਰਦੇ ਹੋ ਤਾਂ ਲੜਾਈ ਝਗੜਾ ਜੀ?
ਹਾਂਜੀ, ਅਸੀਂ ਵਿਰੋਧ ਕਰਦੇ ਹਾਂ, ਅਸੀਂ ਆਪਣਾ ਰਸਤਾ ਮੰਗਦੇ ਹਾਂ ਜੋ ਕਿ ਪੰਚਾਇਤੀ ਰਸਤਾ ਆ।
ਤੇ ਪੰਚਾਇਤ ਕੀ ਕਰਦੀ ਹੈ ਜੀ ਇੱਥੇ ਫੇਰ?
ਪੰਚਾਇਤ ਸਰਪੰਚ ਕਹਿੰਦਾ ਕਿ ਮੈਂ ਪੰਚਾਇਤੀ ਰਸਤੇ ਦੀ ਨਿਸ਼ਾਨਦੇਹੀ ਨਹੀਂ ਕਰਾ ਸਕਦਾ।
ਤੁਹਾਨੂੰ ਪਤਾ ਜੱਟ ਜੱਟਾਂ ਦੇ ਬਣ ਗਏ ਆ ਜੀ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਡੇਢ ਮਹੀਨਾ ਹੋ ਗਿਆ ਸਾਨੂੰ ਧੱਕੇ ਖਾਂਦਿਆਂ, DSP ਸਾਹਿਬ ਵੀ ਕੁਛ ਨਹੀਂ ਕਰ ਰਹੇ, ਮੇਰੇ ਗਵਾਹ ਵੀ ਭੁਗਤੇ ਆ।
ਅੱਛਾ, ਪੰਚਾਇਤ ਨੂੰ ਵੀ ਤੁਸੀਂ ਸ਼ਿਕਾਇਤ ਕੀਤੀ ਇਸ ਬਾਬਤ?
ਬਿਲਕੁਲ ਜੀ, ਪੰਚਾਇਤ ਵੀ ਕੋਈ ਸਾਥ ਨਹੀਂ ਦੇ ਰਹੀ, ਨਾ ਰਸਤੇ ਦੀ ਨਿਸ਼ਾਨਦੇਹੀ ਕਰਾ ਰਹੀ ਆ।
ਪੰਚਾਇਤ ਵੀ ਨਹੀਂ ਕਰਦੀ ਕੁਛ? ਤੇ ਹੁਣ ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਕੁਛ ਨਹੀਂ ਜੀ ਕਹਿ ਰਹੀ, ਕਹਿੰਦੇ ਬਸ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ।
ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰਨੀ ਸੀਗੀ ਤੇ ਪੁਲਿਸ ਤੱਕ ਇਹ ਮੈਟਰ ਪਹੁੰਚਿਆ ਕਿ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ ਤੇ ਪੁਲਿਸ ਹੁਣ ਪਿੱਛੋਂ ਤੁਹਾਡੇ ਘਰ ਪਹੁੰਚ ਗਈ ਹੈ ਜੀ?
ਹਾਂਜੀ। ਹਾਂਜੀ, ਹੁਣ ਸਾਡੇ ਘਰ SHO ਸਾਹਿਬ ਪਹੁੰਚ ਗਏ ਆ, ਸਾਨੂੰ ਕਹਿ ਰਹੇ ਕਿ ਤੁਸੀਂ ਉੱਥੇ ਆਓ।
ਕੀ ਫੋਨ ਵੀ ਆਇਆ ਤੁਹਾਨੂੰ ਪੁਲਿਸ ਦਾ?
ਹਾਂਜੀ, ਮੈਨੂੰ ਫੋਨ DSP ਸਾਹਿਬ ਦਾ ਵੀ ਆਇਆ।
ਕੌਣ, ਕਿਹੜਾ DSP, ਕੀ ਨਾਮ?
DSP Balwinder Singh ਜੋੜਾ ਜੀ ਆ।
ਕੀ ਕਹਿੰਦੇ ਉਹ?
ਕਹਿੰਦੇ ਤੁਸੀਂ ਪ੍ਰੈਸ ਕਾਨਫਰੰਸ ਨਾ ਕਰੋ, ਅਸੀਂ ਤੁਹਾਡਾ ਜਿਹੜਾ ਮੈਟਰ ਸੋਲਵ ਕਰ ਦਾਂਗੇ। ਮੈਂ ਕਿਹਾ ਮੈਟਰ ਤੁਸੀਂ ਉਦੋਂ ਸੋਲਵ ਕਰੋਗੇ ਜਦੋਂ ਮੇਰਾ ਘਰ ਹੀ ਡਿੱਗ ਪਿਆ। ਗਰੀਬ ਬੰਦਾ ਘਰ ਬੜੀ ਮੁਸ਼ਕਲ ਬਣਾਉਂਦਾ ਜੀ, ਮੈਨੂੰ 14-15 ਸਾਲ ਹੋ ਗਏ ਘਰ ਬਣਾਉਂਦਿਆਂ, ਪਰ ਅਜੇ ਤੱਕ ਵੀ ਕੰਪਲੀਟ ਨਹੀਂ ਹੋਇਆ। ਤੁਸੀਂ ਮੇਰੇ ਘਰ ਦੀਆਂ ਕੰਧਾਂ ਦੇਖੀਆਂ ਕਿ ਉਹਨਾਂ ਨੂੰ ਅਜੇ ਪਲਸਤਰ ਵੀ ਨਹੀਂ ਹੋਇਆ।
ਘਰ 'ਚ ਬੱਚੇ ਕਿੰਨੇ, ਬੱਚੇ ਵੀ ਰਹਿੰਦੇ ਘਰ 'ਚ?
ਹਾਂਜੀ, ਮੇਰੇ ਤਿੰਨ ਬੇਟੇ ਆ ਜੀ, ਬੇਟੇ ਵੀ ਵਿੱਚੇ ਘਰ 'ਚ ਰਹਿੰਦੇ ਆ। ਬਜ਼ੁਰਗ ਮੇਰੀ ਮਾਤਾ।
ਕਿੰਨੇ ਛੋਟੇ ਆ ਜਾਂ
ਹਾਂਜੀ, 20 ਕੁ ਸਾਲ ਦੇ ਆ ਤੇ 20 ਤੋਂ ਲੈ ਕੇ 14 ਕੁ ਸਾਲ ਤੱਕ ਆ ਤਿੰਨ ਬੇਟੇ।
ਘਰ ਦੇ ਵਿੱਚ ਕੌਣ ਕੌਣ ਰਹਿੰਦਾ ਜੀ?
ਮੈਂ, ਮੇਰੇ ਬੱਚੇ, ਮੇਰੀ ਮਾਤਾ, ਬਜ਼ੁਰਗ ਮਾਤਾ ਰਹਿੰਦੇ ਆ।
ਤੇ ਜਿਹੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਜੋ ਤੁਹਾਡੇ ਵੱਲੋਂ ਦੋਸ਼ ਲਾਏ ਜਾ ਰਹੇ ਨੇ, ਜੋ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ, ਧਮਕੀਆਂ 'ਚ ਕੀ ਕਹਿੰਦੇ?
ਧਮਕੀਆਂ 'ਚ ਕਹਿੰਦੇ ਵੀ ਤੁਹਾਡੇ ਪੂਰੇ ਟੱਬਰ ਨੂੰ ਇਦਾਂ ਟਰੈਕਟਰਾਂ ਥੱਲੇ ਦੇ ਕੇ ਮਾਰਨਾ ਜੇ ਤੁਸੀਂ ਟਰੈਕਟਰ ਮੂਹਰੇ ਆਏ ਤਾਂ, ਜੇ ਰਸਤਾ ਮੰਗਿਆ ਤਾਂ।
SHO Dasuha ਕੌਣ ਹੈ ਜੀ?
ਰਜਿੰਦਰ ਸਿੰਘ।
ਤੇ ਉਹ ਕੀ ਕਹਿੰਦੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਕਿੰਨੀ ਕੁ ਵਾਰ, ਕਿੰਨੇ ਕੁ ਗੇੜੇ ਲਾ ਚੁੱਕੇ ਹੁਣ ਤੁਸੀਂ ਪੁਲਿਸ ਤੱਕ?
ਸਰ, ਅਸੀਂ ਬਹੁਤ ਡੇਢ ਮਹੀਨਾ ਹੋ ਗਿਆ ਗੇੜੇ ਲਾਉਂਦਿਆਂ, ਅਸੀਂ ਥੱਕ ਚੁੱਕੇ ਹਾਂ ਗੇੜੇ ਲਾ ਲਾ ਕੇ।
SSP ਦੇ ਕਿੰਨੀ ਵਾਰੀ ਗਏ ਸੀ?
SSP ਸਾਹਿਬ ਦੇ ਵੀ ਅਸੀਂ 4-5 ਵਾਰੀ ਆ ਚੁੱਕੇ ਹਾਂ।
ਜਿਹੜਾ ਇੱਕ ਹਾਈਕੋਰਟ ਦਾ ਤੁਸੀਂ ਮੈਟਰ ਦੱਸਿਆ ਕਿ ਮਾਨਯੋਗ highCourt ਨੇ ਜਿਹੜੇ ਹੁਕਮ ਦਿੱਤੇ ਨੇ ਉਹਨਾਂ ਨੂੰ, ਉਹ ਕਦੋਂ ਉਹਨਾਂ ਨੇ ਫੈਸਲਾ ਸੁਣਾਇਆ highCourt ਨੇ?
ਹਾਂਜੀ। highCourt ਦਾ ਤਕਰੀਬਨ ਕਾਪੀ ਵਿੱਚ ਲਿਖਿਆ ਆ ਜਿਹੜਾ ਉਹਨਾਂ ਨੇ ਕੀਤਾ ਆ ਕਿ ਨਿਸ਼ਾਨਦੇਹੀ ਜਿਹੜੀ ਹੈ ਇਹ ਪਾਲਾ ਸਿੰਘ ਕਰਾਏਗਾ, ਜਦ ਕਿ ਪਾਲਾ ਸਿੰਘ ਦੇ ਨਾਂ ਤੇ ਜਗ੍ਹਾ ਹੀ ਹੈ ਨਹੀਂ ਗੀ, ਉਹ ਕਿੱਦਾਂ ਨਿਸ਼ਾਨਦੇਹੀ ਕਰਾਏਗਾ?
ਨਹੀਂ, ਕਿਹਨੇ ਕਿਹਾ ਇਹ?
DSP Dasuha ਨੇ।
ਤੇ ਮੈਂ highCourt ਦਾ ਪੁੱਛਿਆ ਜੀ ਤੁਹਾਨੂੰ ਸਵਾਲ, ਮਾਨਯੋਗ highCourt ਨੇ ਕੀ ਉਹ ਹੁਕਮ ਦਿੱਤਾ ਜੀ?
ਮਾਨਯੋਗ highCourt ਨੇ ਇਹ ਹੁਕਮ ਦਿੱਤਾ ਸੀ ਕਿ ਇਸ ਕੇਸ ਨੂੰ ਪੂਰਾ ਬਰੀਕੀ ਨਾਲ ਦੇਖੋ, ਜੋ ਕਾਰਵਾਈ ਆ ਉਹ ਕਰੋ।
ਉਹਨਾਂ ਨੇ SSP Hoshiarpur ਨੂੰ ਹੁਕਮ ਕੀਤਾ ਸੀਗੇ ਤੇ ਉਹਨਾਂ ਨੇ ਅੱਗੇ DSP ਦੀ ਡਿਊਟੀ ਲਾਈ
ਹਾਂਜੀ, SSP Hoshiarpur ਨੂੰ ਕੀਤਾ ਸੀ। ਹਾਂਜੀ, DSP ਸਾਹਿਬ ਦੀ ਲਾਈ ਡਿਊਟੀ।
ਤੇ DSP ਕੋਆਪਰੇਟ ਨਹੀਂ ਕਰ ਰਹੇ, ਤੁਸੀਂ ਇਹ ਕਹਿ ਰਹੇ।
ਨਹੀਂ ਜੀ, ਕੁਛ ਨਹੀਂ ਕਰ ਰਹੀ। ਉਹ ਕਹਿੰਦੇ ਉਹ ਬੰਦੇ ਹੀ ਬਹੁਤ ਭੋਲੇ ਆ। ਜਿਹੜੇ ਬੰਦੇ ਅਸੀਂ ਉਹਨਾਂ ਨੂੰ ਹਰੇਕ ਵੀਡੀਓ ਦਿੱਤੀ ਆ।
ਜਿਹੜਾ ਘਰ ਤੁਹਾਡੀ ਢਾਣ ਦੀ ਕੋਸ਼ਿਸ਼ ਕੀਤੀ, ਟਰੈਕਟਰ ਮਾਰੋ, ਵੀਡੀਓਜ਼ ਵੀ ਹੈਗੀਆਂ ਤੁਹਾਡੇ ਕੋਲ?
ਹਾਂਜੀ, ਵੀਡੀਓ ਵੀ ਹੈਗੀਆਂ ਆ ਸਾਡੇ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਸਰ ਇਨਸਾਫ ਦੀ ਮੰਗ ਕਰਦੇ ਹਾਂ ਕਿ ਇਹ ਬੰਦਿਆਂ ਤੋਂ ਸਾਨੂੰ ਜਾਨ ਦਾ ਖਤਰਾ ਆ ਜੀ, ਸਾਨੂੰ ਜਿਹੜੀ ਆ ਸਿਕਿਉਰਿਟੀ ਵੀ ਦਿੱਤੀ ਜਾਵੇ। ਇਹ ਬੰਦੇ ਸਾਨੂੰ ਨੁਕਸਾਨ ਪਹੁੰਚਾ ਸਕਦੇ, ਸਾਡਾ ਜਾਨੀ ਮਾਲੀ ਨੁਕਸਾਨ ਕਰ ਸਕਦੇ ਆ।
ਇਸ ਮਾਮਲੇ ਸੰਬੰਧੀ ਤੁਹਾਡੀ ਦੋਨਾਂ ਧਿਰਾਂ ਦੀ ਪਹਿਲਾਂ ਕੋਈ ਮੀਟਿੰਗ ਹੋਈ ਹੋਵੇ ਜਾਂ ਕਰਾਰਨਾਮਾ ਹੋਇਆ ਹੋਵੇ?
ਤਿੰਨ ਚਾਰ ਵਾਰ ਜੀ ਅਸੀਂ DSP ਸਾਹਿਬ ਦੇ ਗਏ ਆ, ਪਰ ਸਾਡੀ ਸੁਣਵਾਈ ਨਹੀਂ ਹੋਈ, ਉਹ ਬੰਦਿਆਂ ਦੀ ਸੁਣਵਾਈ ਹੋਈ ਆ।
ਤੇ ਕੋਈ ਇਕਰਾਰਨਾਮਾ ਕੋਈ ਹੋਇਆ ਹੋਵੇ ਪਹਿਲਾਂ ਲਿਖਤੀ ਰੂਪ 'ਚ?
ਹਾਂਜੀ, ਇਕਰਾਰਨਾਮਾ ਕੀਤਾ ਕਿ ਉਹ ਪਾਲਾ ਸਿੰਘ ਜਿਹੜਾ ਨਿਸ਼ਾਨਦੇਹੀ ਕਰਾਏਗਾ।
ਅੱਛਾ ਜੀ।
ਸਿਰਫ ਨਿਸ਼ਾਨਦੇਹੀ ਦੀ ਇਕਰਾਰਨਾਮਾ ਹੋਇਆ ਆ, ਉਹਦੇ ਵਿੱਚ ਕੋਈ ਤਰੀਕ ਨਹੀਂ ਲਿਖੀ ਕਿ ਕਦੋਂ ਨਿਸ਼ਾਨਦੇਹੀ ਕਰਾਏਗਾ, ਕਦੋਂ ਕੀ ਕਰੇਗਾ।
ਕਰਵਾਈ ਅੱਜ ਤੱਕ
ਤੇ ਕਿੰਨਾ ਚਿਰ
ਨਹੀਂ ਜੀ, ਕੁਛ ਨਹੀਂ, ਉਹਨਾਂ ਨੇ ਤਾਂ ਪਾਣੀ ਛੱਡ ਕੇ ਝੋਨਾ ਵੀ ਦਿੱਤਾ।
ਨਹੀਂ, ਉਹ ਉੱਥੇ ਹੋਰ ਵੀ ਸਿਰਫ ਤੁਹਾਡਾ ਹੀ ਆ?
HoshiarPur ਨੂੰ ਕਦੋਂ ਮਿਲੇ ਸੀ ਤੁਸੀਂ?
ਅਸੀਂ ਉਹਨਾਂ ਨੂੰ ਤਿੰਨ ਚਾਰ ਵਾਰ ਪਹਿਲਾਂ ਮਿਲੇ ਆ, ਹੁਣ ਵੀ ਐਪਲੀਕੇਸ਼ਨ ਦੇ ਕੇ ਆਏ ਆ।
ਕਦੋਂ ਮੈਂ ਉਹੀ ਕਹਿ ਰਿਹਾ, ਕਦੋਂ ਐਪਲੀਕੇਸ਼ਨ ਦਿੱਤੀ SSP ਸਾਹਿਬ ਨੂੰ?
ਅੱਜ ਵੀ ਦੇ ਕੇ ਆਏ ਆ ਜੀ।
ਅੱਜ ਵੀ ਦੇ ਕੇ ਆਏ?
ਹਾਂਜੀ, ਅੱਜ ਵੀ ਐਪਲੀਕੇਸ਼ਨ ਦਿੱਤੀ।
ਜਿਹੜਾ ਇਕਰਾਰਨਾਮਾ ਹੋਇਆ, ਉਹਨੂੰ ਕਿੰਨਾ ਚਿਰ ਹੋ ਗਿਆ?
ਇਕਰਾਰਨਾਮੇ ਨੂੰ ਤਕਰੀਬਨ 10-15 ਦਿਨ ਹੋ ਗਏ।
ਜਿਹੜਾ highCourt ਨੇ ਤੁਹਾਨੂੰ ਇੱਕ ਇੱਕ ਮਹੀਨੇ ਦਾ ਸਮਾਂ ਦਿੱਤਾ, ਡਾਇਰੈਕਸ਼ਨ ਦਿੱਤੀ ਹੈ SSP Hoshiarpur ਨੂੰ, ਐਸਐਚਓ ਨੂੰ, ਉਸ ਤੋਂ ਬਾਅਦ ਵੀ ਉਹਨੇ ਇੱਕ ਮਹੀਨੇ ਦੇ ਵਿੱਚ ਵੀ ਉਹਨੇ ਇਹ ਕਿਹਾ ਵੀ ਜੇ ਥ੍ਰੈਟ ਹੈ ਤਾਂ ਮਾਮਲਾ ਦਰਜ ਕਰੋ ਤੇ ਮਿਣਤੀ ਕਰਾਓ, ਉਹਨੇ ਕੁਝ ਵੀ ਨਹੀਂ ਕੀਤਾ?
ਸਰ, ਕੁਛ ਨਹੀਂ ਜੀ ਕੀਤਾ। ਮੇਰੇ ਗਵਾਹ ਵੀ ਭੁਗਤ ਗਏ ਆ, ਉਹਨਾਂ ਨੇ ਤਾਂ ਵੀ ਕੁਛ ਨਹੀਂ ਕੀਤਾ।
ਨਹੀਂ, ਉਸ ਗਲੀ ਦੇ ਵਿੱਚ ਜਾਂ ਆਲੇ ਦੁਆਲੇ ਹੋਰ ਵੀ ਮਕਾਨ ਹੈ, ਤੁਹਾਡਾ ਇਕੱਲਾ ਹੈ?
ਨਹੀਂ, ਹੋਰ ਵੀ ਹੈਗੇ ਆ ਜੀ।
ਉਹ ਕੋਈ ਨਹੀਂ ਕੁਛ ਕਹਿੰਦਾ?
ਨਹੀਂ ਜੀ, ਉਹਨਾਂ ਨੂੰ ਦੂਜੀ ਸਾਈਡ ਦੀ ਰਸਤਾ ਲੱਗਦਾ, ਸਿਰਫ ਸਾਡੇ ਜਿਹੜਾ ਘਰ ਆ ਉਹਨੂੰ ਰਸਤਾ ਲੱਗਦਾ ਹੈ।
ਇਹ ਰਸਤਾ ਤੁਹਾਡੇ ਮਕਾਨ ਨੂੰ ਹੀ ਲੱਗਦਾ?
ਸਾਡੇ ਮਕਾਨ ਨੂੰ ਹੀ ਲੱਗਦਾ ਹੈ।
ਤੁਹਾਨੂੰ ਹੋਰ ਕਿਤੇ ਰਸਤਾ ਨਹੀਂ ਲੱਗਦਾ?
ਨਹੀਂ ਜੀ।
ਤੁਹਾਨੂੰ ਸਿਕਿਉਰਿਟੀ ਦੇਣ ਨੂੰ ਵੀ ਕਿਹਾ ਸੀ highCourt ਨੇ, ਉਹ ਵੀ ਨਹੀਂ ਦਿੱਤੀ?
ਹਾਂਜੀ, ਨਹੀਂ ਜੀ ਦਿੱਤੀ। ਅਸੀਂ SSP ਸਾਹਿਬ ਦੇ ਪੇਸ਼ ਹੋ ਕੇ ਬੇਨਤੀ ਕੀਤੀ ਸੀ।
ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਮਤਲਬ ਕਿ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਪੂਰੀ ਤਰ੍ਹਾਂ ਦੇ ਨਾਲ ਤੁਹਾਡੇ ਉਹਨਾਂ ਸੁਣਵਾਈ ਨਹੀਂ ਕੀਤੀ?
ਨਹੀਂ ਕੀਤੀ ਜੀ।
highCourt ਦੇ ਹੁਕਮਾਂ ਦੀ ਪਾਲਣਾ ਵੀ ਨਹੀਂ ਕੀਤੀ?
ਨਹੀਂ, ਉਹ ਮੰਨਦੇ ਹੀ ਨਹੀਂਗੇ। ਉਹ ਕਹਿੰਦੇ ਅਸੀਂ ਪ੍ਰੋਟੈਕਸ਼ਨ ਨੂੰ ਮੰਨਦੇ ਹੀ ਨਹੀਂਗੇ।
ਕੀ ਲੱਗਦਾ, ਜਿਹੜੀ ਦੂਜੀ ਧਿਰਾਂ ਪੋਲੀਟੀਕਲ ਪ੍ਰੈਸ਼ਰ ਹੈ, ਕੋਈ ਪਹੁੰਚ ਆ ਉਹਨਾਂ ਦੀ, ਕੁਛ ਹੈ ਇਦਾਂ ਦਾ?
ਸਰ, ਪਹੁੰਚ ਵੀ ਹੋ ਸਕਦੀ ਆ, ਪੈਸਾ ਵੀ ਉਹਨਾਂ ਕੋਲ ਬਹੁਤ ਆ।
Inspiring innovation, GNA University.